2 ਜਨਵਰੀ ਦਿਨ ਸ਼ੁੱਕਰਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਾਂਗੇ, ਆਪਾਂ ਸ਼ੁੱਕਰਵਾਰ ਦੀ ਗੱਲ ਕਰਾਂਗੇ, ਪਰ ਸ਼ੁੱਕਰਵਾਰ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਕਰ ਲੈਨੇ ਵੀਰਵਾਰ ਦੀ ਕਿ ਵੀਰਵਾਰ ਕੀ ਹੋਇਆ ਆ ਤੇ ਵੀਰਵਾਰ ਵਾਸਤੇ ਬੁੱਧਵਾਰ ਸ਼ਾਮ ਨੂੰ ਜਿਹੜੀ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਮੈਂ ਕੀ ਕੀ ਦੱਸਿਆ ਸੀ ਕਿ ਉਹ ਪਲਾਨ ਆਪਣੇ ਬਣੇ ਆ ਜਾਂ ਫਿਰ ਨਹੀਂ ਬਣੇ, ਤੇ WhatsApp channel ਤੇ Instagram channel ਤੇ ਕੋਈ ਅਪਡੇਟ ਮੈਂ ਦਿੱਤੀ ਸੀ, ਜੇ ਦਿੱਤੀ ਸੀ ਤੇ ਕੀ ਉਹਦੇ ਮੁਤਾਬਕ ਕੋਈ ਪਲਾਨ ਬਣਿਆ ਜਾਂ ਫਿਰ ਨਹੀਂ ਬਣਿਆ। ਸੋ ਇਹ ਚੀਜ਼ਾਂ ਦੇਖ ਲੈਣੇ। ਸਭ ਤੋਂ ਪਹਿਲਾਂ ਆਪਾਂ ਰਿਕਾਰਡ ਦੇਖ ਲੈਂਦੇ ਹਾਂ ਕਿ ਪਿਛਲਾ ਰਿਕਾਰਡ ਕਿੱਦਾਂ ਦਾ ਹੈ। ਪਿਛਲਾ ਰਿਕਾਰਡ ਦੇਖ ਕੇ ਫਿਰ ਹੀ ਆਪਾਂ ਡਿਸਾਈਡ ਕਰਾਂਗੇ ਕਿ ਇਹ ਵੀਡੀਓ ਪੂਰੀ ਦੇਖਣੀ ਆਪਾਂ ਜਾਂ ਫਿਰ ਨਹੀਂ ਦੇਖਣੀ। ਸੋ ਸਭ ਤੋਂ ਪਹਿਲੀ ਚੀਜ਼ 26080, 26080 ਹੀ ਆਪਣਾ ਪਹਿਲਾ ਪਲਾਨ, ਕਿਉਂਕਿ ਨਿਫਟੀ ਦੇ ਵਿੱਚ ਕੀ ਸੀ? Up trend. ਸੋ ਇਸ ਕਰਕੇ ਪਹਿਲਾ ਪਲਾਨ ਸੀ ਆਪਣਾ ਅਪ ਟ੍ਰੈਂਡ ਵਾਸਤੇ। ਜੇ ਨਿਫਟੀ ਦੇ ਵਿੱਚ 26080 ਦੇ ਕੋਲ ਆ ਕੇ ਕੋਈ 15 ਮਿੰਟ ਦੇ ਟਾਈਮ ਫਰੇਮ ਤੇ ਹੈਮਰ ਬਣਦਾ ਜਾਂ ਫਿਰ ਇਨਵਰਟਡ ਹੈਮਰ ਬਣਦਾ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਉੱਤੇ ਵਾਲੀ ਸਾਈਡ ਨੂੰ ਆਪਣਾ ਇੱਕ ਵਧੀਆ ਮੂਵ ਆ ਸਕਦਾ। ਇਹ ਸੀ ਆਪਣਾ ਪਹਿਲਾ ਪਲਾਨ ਜਿਹੜਾ ਕਿ ਨਹੀਂ ਬਣਿਆ। ਦੂਜਾ ਪਲਾਨ ਆਪਣਾ ਇਹ ਸੀ ਕਿ 26052 ਦੇ ਕੋਲ, ਇਹ ਮੇਰਾ ਫੇਵਰੇਟ ਸਪੋਰਟ ਸੀ, ਇਹਦੇ ਕੋਲ ਆ ਕੇ ਜੇ ਨਿਫਟੀ ਦੇ ਵਿੱਚ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਬਣਦਾ ਜਾਂ ਫਿਰ ਇਨਵਰਟਡ ਹੈਮਰ ਬਣਦਾ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਦੇ ਵਿੱਚ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ। ਇਹ ਸੀ ਆਪਣਾ ਦੂਜਾ ਪਲਾਨ, ਇਹ ਵੀ ਨਹੀਂ ਬਣਿਆ। ਤੀਜਾ ਪਲਾਨ ਆਪਣਾ ਇਹ ਸੀ 26206 ਤੇ ਆ ਜਿਹੜਾ ਹਾਈ ਸੀ ਪਿਛਲੇ ਦਿਨ ਦਾ, ਬੁੱਧਵਾਰ ਦਾ, ਇਹ ਆਪਣਾ 26188, 26188 ਦੇ ਕੋਲ ਤੇ ਜਾਂ 26206 ਦੇ ਕੋਲ ਜੇ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਦੇ ਆ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਆ। ਪਰ ਇੱਥੇ ਵੀ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਆਪਣੇ ਨਹੀਂ ਬਣੇ, ਇਸ ਕਰਕੇ ਇਹ ਵੀ ਪਲਾਨ ਨਹੀਂ ਬਣਿਆ। ਸੋ ਤਿੰਨਾਂ ਦੇ ਵਿੱਚੋਂ ਦੇਖੋ ਕੋਈ ਵੀ ਪਲਾਨ ਆਪਣਾ ਨਹੀਂ ਬਣਿਆ। ਤੇ WhatsApp channel ਤੇ ਤੇ Instagram channel ਤੇ ਆਪਾਂ ਅਪਡੇਟ ਸਿਰਫ ਇੰਨੀ ਕੀਤੀ ਸੀ ਜਦੋਂ ਮਾਰਕੀਟ ਓਪਨ ਹੋ ਗਈ 10 ਵਜੇ ਦੇ ਕਰੀਬ ਕਿ ਜਿਹੜੇ ਵੀਡੀਓ ਦੇ ਵਿੱਚ ਦੱਸੇ ਪਲਾਨ ਆਪਣੇ ਉਹੀ ਪਲਾਨ ਰਹਿਣਗੇ, ਪਰ ਉਹਨਾਂ ਪਲਾਨਾਂ ਦੇ ਮੁਤਾਬਕ ਕੋਈ ਟ੍ਰੇਡ ਨਹੀਂ ਬਣੀ। ਸੋ ਇਹ ਆਪਣਾ ਪਿਛਲਾ ਰਿਕਾਰਡ ਆ, ਕੱਲ੍ਹ ਦਾ ਰਿਕਾਰਡ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਤੁਸੀਂ ਦੇਖੋ ਤੁਹਾਡੇ ਸਾਹਮਣੇ ਪਿਛਲਾ ਰਿਕਾਰਡ, ਹੁਣ ਤੁਹਾਡੀ ਮਰਜ਼ੀ ਆ ਤੁਸੀਂ ਇਹ ਵੀਡੀਓ ਦੇਖਣੀ ਆ ਜਾਂ ਫਿਰ ਨਹੀਂ ਦੇਖਣੀ। ਸੋ ਇਹ ਮੈਂ ਦੇਖੋ ਇਸ ਕਰਕੇ ਤੁਹਾਨੂੰ ਦੱਸਦਾ ਬੇਸਿਕਲੀ ਕਿ ਤੁਹਾਡਾ ਟਾਈਮ ਬਚੇ, ਤੁਸੀਂ ਇੱਥੋਂ ਡਿਸਾਈਡ ਕਰ ਪਾਓ ਕਿ ਵੀਡੀਓ ਦੇਖਣੀ ਚਾਹੀਦੀ ਆ ਜਾਂ ਫਿਰ ਨਹੀਂ ਦੇਖਣੀ ਚਾਹੀਦੀ ਪਿਛਲਾ ਰਿਕਾਰਡ ਦੇਖ ਕੇ। ਸੋ ਪਿਛਲਾ ਰਿਕਾਰਡ ਜੇ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੀ ਯਾਨੀ ਅੱਜ ਦੀ, ਜਿਹੜਾ ਚੀਜ਼ਾਂ ਕੱਲ੍ਹ ਦੱਸੀਆਂ ਸੀ ਆਪਾਂ ਅੱਜ ਬਾਰੇ, ਉਹ ਚੀਜ਼ਾਂ ਨਹੀਂ ਹੋਈਆਂ। ਸੋ ਪਿਛਲਾ ਰਿਕਾਰਡ ਤਾਂ ਮਾੜਾ ਹੀ ਆ। ਚਲੋ ਹੁਣ ਗੱਲ ਕਰਦੇ ਹਾਂ ਆਪਾਂ ਸ਼ੁੱਕਰਵਾਰ ਦੀ। ਸ਼ੁੱਕਰਵਾਰ ਦੀ ਜੇ ਆਪਾਂ ਗੱਲ ਕਰਦੇ ਹਾਂ, ਸ਼ੁੱਕਰਵਾਰ ਵਾਸਤੇ ਦੇਖੋ ਸ਼ੁੱਕਰਵਾਰ ਨੂੰ ਦੇਖੋ ਆ ਜਿਹੜਾ ਜਿੱਥੋਂ ਦੇਖੋ ਇੱਕ ਵਾਰ ਬਾਇੰਗ ਆਈ ਆ, ਦੂਜੀ ਵਾਰ ਆ ਜਿਹੜਾ ਬਣਿਆ ਕੈਂਡਲ ਆਪਣਾ ਹੈਮਰ ਬਣਿਆ। 15 ਮਿੰਟ ਟਾਈਮ ਫਰੇਮ ਤੇ ਵੀ ਹੈਮਰ ਆ, 30 ਮਿੰਟ ਟਾਈਮ ਫਰੇਮ ਤੇ ਵੀ ਹੈਮਰ ਆ ਤੇ 1 ਘੰਟੇ ਦੇ ਟਾਈਮ ਫਰੇਮ ਤੇ ਵੀ ਹੈਮਰ ਆ। ਸੋ ਮਲਟੀ ਟਾਈਮ ਫਰੇਮ ਬਣ ਗਿਆ। ਹੁਣ ਕੱਲ ਨੂੰ ਜੇ ਮੰਨ ਲਓ ਗੈਪ ਅਪ ਓਪਨਿੰਗ ਹੋਣ ਦੇ ਕਾਫੀ ਚਾਂਸ ਹੈ। ਜੇ ਕੱਲ ਨੂੰ ਨਿਫਟੀ ਗੈਪ ਅਪ ਓਪਨ ਹੋ ਜਾਂਦੀ ਆ, ਗੈਪ ਅਪ ਓਪਨ ਹੋ ਜਾਂਦੀ ਆ ਤੇ ਇਸ ਤੋਂ ਉੱਤੇ ਖੁੱਲਦੀ ਆ, ਸੋ ਫਿਰ ਨਿਫਟੀ ਦੇ ਵਿੱਚ ਆ ਜਿਹੜਾ ਦੇਖੋ ਰੈਜ਼ਿਸਟੈਂਸ ਹੈ 26,206 ਦਾ, ਜਿਹੜਾ ਕਿ ਉਹਨੂੰ ਰੈਜ਼ਿਸਟੈਂਸ ਸੀ, ਇਹ ਬਣ ਜਾਊਗਾ ਸਪੋਰਟ। ਫਿਰ ਨਿਫਟੀ ਜੇ ਮੰਨ ਲਓ 26,206 ਦੇ ਉੱਤੇ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ 15 ਮਿੰਟ ਟਾਈਮ ਫਰੇਮ ਤੇ ਕੋਈ ਇਨਵਰਟਡ ਹੈਮਰ ਬਣਾਉਂਦੀ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ 26,290 ਤੱਕ। ਇਹ ਆਪਣਾ ਹੋ ਗਿਆ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਆ ਕਿ ਜੇ ਦੇਖੋ ਆ ਜਿਸ ਤਰ੍ਹਾਂ ਆਪਣਾ ਹੈਮਰ ਬਣਿਆ 15 ਮਿੰਟ ਦਾ, 30 ਮਿੰਟ ਦਾ ਵੀ ਹੈ, 1 ਘੰਟੇ ਦਾ ਵੀ ਆ। ਸੋ ਜੇ ਦੇਖੋ ਜ਼ਿਆਦਾ ਵੱਡਾ ਗੈਪ ਅਪ ਓਪਨ ਨਹੀਂ ਹੁੰਦਾ, 206 ਤੋਂ ਉੱਤੇ ਨਹੀਂ ਜਾਂਦੀ, ਇੱਥੇ ਵੀ ਮੰਨ ਲਓ ਗੈਪ ਅਪ ਓਪਨ ਹੋ ਕੇ ਚਲ ਜਾਂਦੀ ਹੈ, ਠੀਕ ਆ, ਤੇ ਉਸ ਤੋਂ ਬਾਅਦ ਨਿਫਟੀ ਥੱਲੇ ਆਉਂਦੀ ਆ। ਸੋ ਫਿਰ ਆ ਜਿਹੜਾ ਹੈਮਰ ਆ, ਹੈਮਰ ਦਾ ਜਿਹੜਾ ਲੋ ਆ, ਇਹ ਬਣ ਜੂਗਾ ਆਪਣਾ ਸਪੋਰਟ। ਸੋ ਹੈਮਰ ਦੇ ਲੋ ਕੋਲ ਆ ਕੇ ਜੇ ਦੁਬਾਰਾ ਕੋਈ 15 ਮਿੰਟ ਦਾ ਹੈਮਰ ਬਣਾਉਂਦੀ ਆ ਜਾਂ ਫਿਰ 15 ਮਿੰਟ ਦਾ ਕੋਈ ਇਨਵਰਟਡ ਹੈਮਰ ਬਣਾਉਂਦੀ ਆ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਦੋ ਕੱਲ ਵਾਸਤੇ ਆਪਣੇ ਪਲਾਨ ਨੇ, ਇਹ ਦੋ ਪਲਾਨ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਆ ਜਿਹੜਾ ਦੇਖੋ ਆਪਣਾ 26,290 ਆ ਤੇ 26,319, ਇਹ ਆਲ ਟਾਈਮ ਹਾਈ ਆ। ਸੋ ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਮਜ਼ਬੂਤ ਰੈਜ਼ਿਸਟੈਂਸ ਹੁੰਦਾ ਹੈ। ਸੋ 26,290 ਜਾਂ ਫਿਰ 26,319 ਦੇ ਕੋਲ ਦੁਪਹਿਰ ਦੇ ਸਮੇਂ, ਦੁਪਹਿਰ ਦਾ ਸਮਾਂ ਯਾਨੀ ਕਿ 1 ਵਜੇ ਤੋਂ ਬਾਅਦ, 1 ਵਜੇ ਤੋਂ ਲੈ ਕੇ 3 ਵਜੇ ਤੱਕ, ਇਸ ਸਮੇਂ ਦੇ ਵਿੱਚ ਜੇ ਨਿਫਟੀ ਇਹਦੇ ਕੋਲ ਆ ਕੇ ਮਲਟੀ ਟਾਈਮ ਫਰੇਮ ਯਾਨੀ ਕਿ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਸੋ ਇਹ ਜਿਹੜੇ ਚਾਰ ਟਾਈਮ ਫਰੇਮ ਹੈ, ਇਹਨਾਂ ਚਾਰਾਂ ਦੇ ਵਿੱਚੋਂ ਜੇ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਾਉਂਦੀ ਹੈ ਤੇ ਉਹਨਾਂ ਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਆਪਣਾ ਤੀਜਾ ਪਲਾਨ। ਸੋ ਇਹ ਤਿੰਨ ਪਲਾਨ ਨੇ ਆਪਣੇ ਕੱਲ ਵਾਸਤੇ ਤੇ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।